ਮੈਂ ਆਪ ਦੀ ਸੇਵਾ ਵਿੱਚ ਆਪਾਂ ਅਰਦਾਸ ਵਿਸ਼ੇ ਤੇ ਜੁੜੇ ਹਾਂ ਤੇ ਮੈਂ ਛੰਦ ਵੀ ਅਰਦਾਸ ਦਾ ਹੀ ਸੁਣਾਵਾਂਗਾ। ਅਰਦਾਸ ਦੀ ਬੜੀ ਮਹਾਨਤਾ ਹੈ। ਆਪਾਂ ਬਚਨ ਕੀਤਾ, ਪ੍ਰਣ ਕੀਤਾ ਭਈ ਮੋਰਚਾ ਜਿੱਤਣਾ ਹੈ, ਮਤਲਬ ਜਿੱਤਣਾ ਹੈ। ਤੇ ਜਿੱਤਣ ਵਾਸਤੇ, ਸਤਿ ਸ੍ਰੀ ਅਕਾਲ, ਆਪਾਂ ਜਿੱਤਣ ਵਾਸਤੇ ਇੱਥੇ ਸਜੇ ਹੋਏ ਹਾਂ। Khalsa ਜੀ, ਇਹ ਮਰਦਾਂ ਦੇ ਬਚਨ ਹੁੰਦੇ, ਜਿਹੜਾ ਬਚਨ ਕਰਤਾ ਫਿਰ ਪਿੱਛੇ ਨਹੀਂ ਹਟਣਾ, ਫਿਰ ਗੱਲ ਸਿੱਧੀ ਬਚਨਾਂ ਤੇ ਨਿਬੜਦੀ ਹੈ। ਮੈਨੂੰ ਉਹ ਇਤਿਹਾਸ ਮੇਰੇ ਸਾਹਮਣੇ ਆਇਆ ਜਦੋਂ ਮੈਂ ਇਹ ਬੋਰਡ ਪੜ੍ਹਿਆ, ਸਿੰਘ ਸਾਹਿਬ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਦਾ। Khalsa ਜੀ, ਆਪਣੇ ਮਾਨਸਿਕਤਾ ਵਿੱਚ ਉਹ ਸੀਨ ਨੂੰ ਦੁਹਰਾਈਏ, ਜਦੋਂ ਨੌਸ਼ਹਿਰੇ ਪੰਨੂਆਂ ਦਾ ਜੰਗ ਚੱਲ ਰਿਹਾ ਸੀ ਤੇ ਉਸ ਵਕਤ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਨੇ ਪਹਿਲਾ ਜਥਾ ਲੈ ਕੇ ਜਾਣਾ ਸੀ ਜੰਗ ਮੈਦਾਨ ਵਿੱਚ। ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਆਖਿਆ ਸੀ ਪਹਿਲਾ ਜਥਾ ਅਕਾਲੀ ਜੀ ਲੈ ਕੇ ਜਾਣਗੇ। ਅਕਾਲੀ ਜੀ ਨੇ ਉਸ ਗੁਰਮਤੇ ਨੂੰ ਮੰਨਿਆ। ਗੱਲ ਗੁਰਮਤੇ ਦੀ ਹੁੰਦੀ ਹੈ, ਵਿਵਾਦ ਦੀ ਨਹੀਂ ਹੁੰਦੀ। ਤੇ ਸਿਆਣਿਆਂ ਦਾ ਕਦੀ ਵਿਵਾਦ ਨਹੀਂ ਹੁੰਦਾ, ਸਿਆਣਿਆਂ ਦੀ ਵਿਚਾਰ ਹੁੰਦੀ ਹੈ। ਆਪਾਂ ਗੁਰਮੁਖ ਸਿਆਣੇ ਜਨ ਬੈਠੇ ਭਾਈ। ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਨੇ ਵਿਚਾਰ ਲਿਆ ਵੀ ਪਹਿਲਾ ਜਥਾ ਫੌਜਾਂ ਲੈ ਕੇ ਜਾਣਗੀਆਂ। ਅਕਾਲੀ ਜੀ ਨੇ ਅੰਮ੍ਰਿਤ ਵੇਲੇ ਅਰਦਾਸ ਕੀਤੀ, ਆਖਿਆ, ਹੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ, Punjab ਤੇ ਅਫਗਾਨੀਏ ਚੜ੍ਹ ਕੇ ਆਉਣ ਡਏ ਐ, ਆਪਣੇ ਖਾਲਸੇ ਦੀ ਪੱਤ ਰੱਖੀਂ। ਉਹਨਾਂ ਅਰਦਾਸਾ ਸੋਧਿਆ, ਮਹਾਰਾਜ ਦੇ ਚਰਨਾਂ 'ਚ ਆਪਣੇ ਅਕਾਲੀ ਜਥੇ ਨੂੰ ਹੁਕਮ ਕੀਤਾ, Khalsa ਜੀ ਤਿਆਰ ਹੋਵੋ, ਚਾਲਾਂ ਮਾਰਨਾ। ਅਕਾਲੀ ਜਥਾ ਤਿਆਰ ਹੋਇਆ। ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਅਰਦਾਸਾ ਸੋਧ ਕੇ ਚਾਲਾਂ ਮਾਰਨ ਲੱਗੇ। ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਇੱਕ ਸਿਪਾਹੀ ਨੂੰ ਭੇਜ ਕੇ ਆਖਿਆ, ਅਕਾਲੀ ਜੀ ਨੂੰ ਕਹੋ ਰੁਕ ਜਾਓ, ਗੱਲ ਸਿਰਫ ਸ਼ਾਮਾਂ ਤੱਕ ਦੀ ਹੈ। ਤੋਪਖਾਨਾ ਆਉਣਾ ਸੀ, ਤੋਪਖਾਨਾ 4 ਮੀਲ ਪਿੱਛੇ ਸੀ, ਸ਼ਾਮਾਂ ਤੱਕ ਆ ਜਾਣਾ ਸੀ, ਕੱਲ੍ਹ ਨੂੰ ਜੰਗ ਕਰਾਂਗੇ। ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਨੇ ਉਸ ਵਕਤ ਮਹਾਰਾਜਾ ਰਣਜੀਤ ਸਿੰਘ ਨੂੰ ਬੜੀ ਸੋਹਣੀ ਗੱਲ ਕਹੀ ਸੀ। ਮੈਂ ਉਹ ਗੱਲ ਆਪ ਜੀ ਨਾਲ ਸਾਂਝੀ ਕਰਦਾ। ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਕੋਲ ਆਣ ਕੇ ਕਹਿਣ ਲੱਗੇ, ਰਣਜੀਤ ਸਿੰਘਾ, ਤੂੰ ਮਾਣ ਕਰਦਾ ਹੋਵੇਂਗਾ ਤੋਪਾਂ ਦਾ, ਤੈਨੂੰ ਮਾਣ ਹੋਊ ਤੇਰੀਆਂ ਫੌਜਾਂ ਦਾ, ਪਰ ਮੈਨੂੰ ਮਾਣ ਹੈ ਗੁਰੂ ਰਾਮਦਾਸ ਦੇ ਚਰਨਾਂ 'ਚ ਕੀਤੀ ਅਰਦਾਸ ਦਾ। ਅਰਦਾਸ ਦੀ ਬੜੀ ਮਹਾਨਤਾ ਹੈ, ਅਰਦਾਸ ਤੋਂ ਗਾਂਹ ਗੱਲ ਕੁਛ ਵੀ ਨਹੀਂ ਹੁੰਦੀ। ਅਰਦਾਸ ਤੇ ਸਾਰੀਆਂ ਹੱਦਾਂ ਮੁੱਕਦੀਆਂ, ਅਰਦਾਸ ਹੀ ਬੜੀ ਤਗੜੀ ਸ਼ਕਤੀ ਹੈ। ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਨੇ ਆਖਿਆ, ਜਿਹੜੇ ਮਰਦ ਹੁੰਦੇ ਨੇ ਉਹ ਬਚਨ ਕਰਕੇ ਤੇ ਬਚਨਾਂ ਤੋਂ ਪਿੱਛੇ ਨਹੀਂ ਹਟਦੇ, ਜਿਹੜੇ ਸੂਰਮੇ ਹੁੰਦੇ ਨੇ ਅਰਦਾਸਾਂ ਕਰਕੇ ਪਿੱਛੇ ਨਹੀਂ ਮੁੜਦੇ। ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਨੇ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੂੰ ਅਰਦਾਸ ਬਾਰੇ ਤੇ ਮਰਦਾਂ ਦੇ ਬਚਨ ਬਾਰੇ ਜਿਹੜੇ ਬਚਨ ਕਹੇ, ਮੈਂ ਉਹਨਾਂ ਬਚਨਾਂ ਨੂੰ ਕਵੀਸ਼ਰੀ ਕਲਾ ਵਿੱਚ ਆਪ ਦੀ ਸੇਵਾ 'ਚ ਹਾਜ਼ਰ ਕਰਦਾ ਹਾਂ। ਸਰਵਣ ਕਰੀਏ ਸਿਆਣੇ ਵਿਦਵਾਨਾਂ ਦੀ ਵਿਚਾਰਧਾਰਾ ਤੇ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਨੇ ਅਰਦਾਸ ਬਾਬਤ ਤੇ ਮਰਦਾਂ ਦੇ ਬਚਨ ਬਾਬਤ ਮਹਾਰਾਜਾ ਸਾਹਿਬ ਨੂੰ ਜਿਹੜੀ ਗੱਲ ਕਹੀ, ਉਹਨਾਂ ਸ਼ਬਦਾਂ ਨੂੰ ਇੰਜ ਬੇਨਤੀ ਕੀਤੀ ਜਾ ਰਹੀ।
ਰੁਕ ਜੋ ਜਾ ਗੱਲ ਸੁਣੀਏ, ਮੱਥੇ ਤੇ ਵੱਟ ਪਏ, ਜਾਨੋ ਇਸ ਬੱਬਰ ਸ਼ੇਰ ਦੀ ਛਾਤੀ ਤੇ ਫੱਟ ਪਏ, ਅਗਨੀ ਦੇ ਸ਼ੋਲੇ ਨੈਣੀ ਮੱਚਦੇ ਲਟ ਲਟ ਪਏ, ਪਰਖਣ ਨੂੰ ਗੈਰਤ ਮੌਕਾ ਰੋਜ਼ ਤੇ ਜੁੜਦਾ ਨੀ, ਸੋਧ ਅਰਦਾਸ Khalsa ਪਿੱਛੇ ਨੂੰ ਮੁੜਦਾ ਨੀ, ਸੋਧ ਅਰਦਾਸ ਸੂਰਮਾ।
ਓ ਮਾਣ ਸਰਦਾਰਾ ਤੈਨੂੰ ਭਾਰੀ ਤੋਪਖਾਨੇ ਦਾ, ਫੌਜਾਂ ਦਾ ਧਰਤੀ ਦਾ ਤੇ ਸ਼ਾਹੀ ਖਜ਼ਾਨੇ ਦਾ, ਇੱਕੋ ਅਰਦਾਸ ਆਸਰਾ ਮੇਰਾ ਦੀਵਾਨੇ ਦਾ, ਹਾਜ਼ਰ ਜੋ ਸਮਝਣ ਗੁਰ ਨੂੰ ਜਾਂਦੇ ਵਿੱਚ ਘਾਟੇ ਨਹੀਂ, ਮਰਦਾਂ ਦੀ ਮੰਜ਼ਿਲ ਰਾਜਾ ਟੁੱਟਦੀ ਅਧਵਾਟੇ ਨਹੀਂ, ਮਰਦਾਂ ਦੀ ਮੰਜ਼ਿਲ ਬਾਦਸ਼ਾਹ।
ਰੁਕ ਜੋ ਇਹ ਗੱਲ ਸੁਣੀ ਜਾ, ਮੱਥੇ ਤੇ ਵੱਟ ਪਏ, ਜਾਨੋ ਇਸ ਬੱਬਰ ਸ਼ੇਰ ਦੀ ਛਾਤੀ ਤੇ ਫੱਟ ਪਏ, ਅਗਨੀ ਦੇ ਸ਼ੋਲੇ ਨੈਣੀ ਮੱਚਦੇ ਲਟ ਲਟ ਪਏ, ਪਰਖਣ ਨੂੰ ਗੈਰਤ ਮੌਕਾ ਰੋਜ਼ ਤੇ ਜੁੜਦਾ ਨਹੀਂ, ਸੋਧ ਅਰਦਾਸ Khalsa ਪਿੱਛੇ ਨੂੰ ਮੁੜਦਾ ਨਹੀਂ, ਸੋਧ ਅਰਦਾਸ ਸੂਰਮਾ।
ਓ ਮਾਣ ਸਰਦਾਰਾ ਤੈਨੂੰ ਭਾਰੀ ਤੋਪਖਾਨੇ ਦਾ, ਫੌਜਾਂ ਦਾ ਧਰਤੀ ਦਾ ਤੇ ਸ਼ਾਹੀ ਖਜ਼ਾਨੇ ਦਾ, ਇੱਕੋ ਅਰਦਾਸ ਆਸਰਾ ਮੇਰਾ ਦੀਵਾਨੇ ਦਾ, ਹਾਜ਼ਰ ਜੋ ਸਮਝਣ ਗੁਰ ਨੂੰ ਜਾਂਦੇ ਵਿੱਚ ਘਾਟੇ ਨਹੀਂ, ਮਰਦਾਂ ਦੀ ਮੰਜ਼ਿਲ ਰਾਜਾ ਟੁੱਟਦੀ ਅਧਵਾਟੇ ਨਹੀਂ, ਮਰਦਾਂ ਦੀ ਮੰਜ਼ਿਲ ਬਾਦਸ਼ਾਹ।
ਦੀਵੇ ਨੂੰ ਵੇਖ ਜਮਲ ਜੇ ਬਈ ਅਸਲੀ ਪਤੰਗਾਂ ਨੀ, ਜਿਨ੍ਹਾਂ ਨੇ ਯਾਰ ਰਜਾਉਣੇ ਬਈ ਜਾਗਤ ਦੀ ਸੰਗਾਂ ਨੀ, ਕਰਦੇ ਜੋ ਜਿੰਦ ਪਿਆਰੀ ਜਿੱਤਦੇ ਉਹ ਦੰਗਾ ਨੀ, ਹਿਰਦੇ ਸੱਚ ਰੱਖਣ ਵਾਲਾ ਜ਼ਿੰਦਗੀ ਭਰ ਥੁੜਦਾ ਨੀ, ਸੋਧ ਅਰਦਾਸ Khalsa ਪਿੱਛੇ ਨੂੰ ਮੁੜਦਾ ਨੀ, ਸੋਧ ਅਰਦਾਸ ਸੂਰਮਾ।
Sikh ਦਾ ਅਰਦਾਸਾ ਹੈ ਕੋਈ ਬਾਤ ਮਾਮੂਲੀ ਨਹੀਂ, ਆਸ਼ਿਕ ਜੋ ਅਨਲ ਹੱਕ ਦੇ ਦਿੰਦੀ ਬੈਸੂਲੀ ਨਹੀਂ, ਬਚਨਾਂ ਦੇ ਬਲੀ ਦੌੜਦੇ ਛੱਡ ਗਏ ਤੇ ਚੂਲੀ ਨਹੀਂ, ਬਹੁਤਾ ਕੁਝ ਸੋਚਾਂ ਰਣ ਵਿੱਚ ਵੱਜਦੇ ਫਰਾਟੇ ਨਹੀਂ, ਮਰਦਾਂ ਦੀ ਮੰਜ਼ਿਲ ਰਾਜਾ ਟੁੱਟਦੀ ਅਧਵਾਟੇ ਨਹੀਂ, ਮਰਦਾਂ ਦੀ ਮੰਜ਼ਿਲ ਬਾਦਸ਼ਾਹ।
ਉਛਲਦਾ ਖੰਡਾ ਮੇਰਾ ਚੱਲ ਨਾ ਜਾਏ ਤੇਰੇ ਤੇ, ਵੱਡਾ ਅਫਸੋਸ ਰਾਜਾ ਓਏ ਤੇਰੇ ਇਸ ਜੇਰੇ ਤੇ, ਵੇਖੇ ਅਜਲੋ ਦੇ ਆਸ਼ਿਕ ਰੀਝੇ ਹਨੇਰੇ ਤੇ, ਫੂਲਾ ਸਿੰਘ ਜੰਗ ਵਿੱਚ ਵੜਿਆ ਪਿੱਛੇ ਨੂੰ ਹੁੜਦਾ ਨਹੀਂ, ਸੋਧ ਅਰਦਾਸ Khalsa ਪਿੱਛੇ ਨੂੰ ਮੁੜਦਾ ਨਹੀਂ, ਸੋਧ ਅਰਦਾਸ ਸੂਰਮਾ।
ਹਰ ਜਨ ਜੋ ਬਚਨ ਉਹਨਾਂ ਦੀ ਕਾਹਦੀ ਜਿੰਦਗਾਨੀ ਆ, ਜਿਉਂਦੇ ਜੋ ਅਣਖ ਗਵਾ ਕੇ ਫੋਕੀ ਜਵਾਨੀ ਆ, ਦੇਣੀ ਕਦੇ ਮੌਤ ਦੀ ਪਰਦੇਸ਼ਾਨੀ ਆ, ਰਾਜਾ ਦਾ ਰੋਬ ਨਾ ਵੈਰੀ ਜਿਨ੍ਹਾਂ ਨੇ ਡਾਟੇ ਨਹੀਂ, ਮਰਦਾਂ ਦੀ ਮੰਜ਼ਿਲ ਰਾਜਾ ਟੁੱਟਦੀ ਅਧਵਾਟੇ ਨਹੀਂ, ਮਰਦਾਂ ਦੀ ਮੰਜ਼ਿਲ ਬਾਦਸ਼ਾਹ।
ਹੋ ਕੀਤੀ ਅਰਦਾਸ ਧਿਆਨ ਗੁਰ ਚਰਨਾਂ ਵਿੱਚ ਧਰ ਕੇ ਤੇ, ਦਸ ਗੁਰੂ ਸਾਹਿਬ ਤਨਾਂ ਦੀ ਜਾਮਨੀ ਭਰ ਕੇ ਤੇ, ਕੀਤੀ ਅਰਦਾਸ ਨਿਭਾਉਣੀ ਜਿੱਤ ਕੇ ਜਾਂ ਮਰ ਕੇ ਤੇ। ਫੂਲਾ ਸਿੰਘ ਜੰਗ ਵਿੱਚ ਵੜਿਆ, ਪਿੱਛੇ ਨੂੰ ਹਟਦਾ ਨਹੀਂ। ਸੋਧ ਅਰਦਾਸ Khalsa, ਪਿੱਛੇ ਨੂੰ ਮੁੜਦਾ ਨਹੀਂ। ਸੋਧ ਅਰਦਾਸ ਸੂਰਮਾ।
ਜਿਨ੍ਹਾਂ ਨੂੰ ਤਗਮਾ ਰੱਬ ਦਾ, ਚੁੰਮਦੀ ਜਿੱਤ ਚਰਨਾਂ ਨੂੰ, ਬੰਦਿਆਂ ਦਾ ਮਾਣ ਲੈ ਗਿਆ ਰਾਵਣ ਕੁੰਭਕਰਨਾਂ ਨੂੰ। ਪਾਸੇ ਹਟ ਪੂਰਾ ਕਰਨਾ ਸੋਧੇ ਹੋਏ ਪਰਨਾਂ ਨੂੰ, ਬੈਂਕਾਂ ਨਿਤ ਨਿਤ ਕੌਮਾਂ ਵਿੱਚ ਪੈਂਦੇ ਜੁੜ ਪਾਟੇ ਨਹੀਂ।
ਮਰਦਾਂ ਦੀ ਮੰਜ਼ਲ ਰਾਜਾ ਟੁੱਟਦੀ ਅਧਵਾਟੇ ਨਹੀਂ, ਮਰਦਾਂ ਦੀ ਮੰਜ਼ਲ ਬਾਦਸ਼ਾਹ।
ਤੋ Khalsa ਜੀ, ਇਹ ਮਰਦਾਂ ਦੇ ਬਚਨ ਹੈ, ਜਿਹੜੇ ਬਚਨ ਕਰਤੇ ਫਿਰ ਪਿੱਛੇ ਨਹੀਂ ਹਟਣਾ। ਤੇ ਮਹਾਰਾਜ ਕਿਰਪਾ ਕਰਨ, ਆਪਾਂ ਸਾਰੇ ਗੁਰਮੁਖ ਅਰਦਾਸ ਸਮਾਗਮ 'ਚ ਜੁੜੇ ਆ। ਸਾਡੇ ਮਨੋਂ ਤੋਂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ, ਮਹਾਰਾਜ ਇਹ ਮੋਰਚਾ ਫਤਿਹ ਹੋਵੇ। ਤੇ ਇਸ ਮੋਰਚੇ ਵਿੱਚ ਸਿੰਘ ਸਾਹਿਬ ਜਥੇਦਾਰ ਬਾਬਾ ਗੱਜਣ ਸਿੰਘ ਸਾਹਿਬ ਜੀ ਤਰਨਾ ਦਲ, ਉਹਨਾਂ ਵੱਲੋਂ ਸਤਿਕਾਰਯੋਗ ਗਿਆਨੀ ਮਹਿਤਾਬ ਸਿੰਘ ਸਾਹਿਬ ਜੀ ਆਏ ਨੇ, ਉਹਨਾਂ ਨੂੰ ਜੀਓ ਆਇਆਂ, ਬਹੁਤ ਉਹਨਾਂ ਦੇ ਸਤਿਕਾਰ ਧੰਨਵਾਦ ਉਹਨਾਂ ਦਾ, ਆਪ ਗੁਰਮੁਖਾਂ ਦਾ ਵੀ ਧੰਨਵਾਦ। ਆਓ ਹੁਣ ਭਾਈ ਸਾਹਿਬ ਅਗਲੀ ਵਿਚਾਰਧਾਰਾ ਆਪ ਜੀ ਨੂੰ ਪੇਸ਼ ਕਰਨਗੇ। ਹੋਈ ਭੁੱਲ ਚੁੱਕ ਦੀ ਖਿਮਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ।